ਦਾਤਾ ਸਭ ਕੁਝ ਵਾਰ ਕੇ ਵੀ ਸ਼ੁਕਰ ਮਨਾਇਆ ਤੇ ਮਨਾਇਆ ਕਿੱਦਾਂ? ਬਹਿ ਕੇ ਜੰਗਲ ਬੇਲਿਆਂ ਦੇ ਵਿੱਚ ਹਾਲ ਮੁਰੀਦਾਂ ਦਾ ਗਾਇਆ ਤੇ ਗਾਇਆ ਕਿੱਦਾਂ? ਸਾਨੂੰ ਇਹ ਵੀ ਸਮਝ ਨਹੀਂ ਆਈ ਦਾਤਿਆ। ਆਪ ਜੀ ਨੇ ਜੰਗਲ ਬੇਲਿਆਂ ਦੇ ਵਿੱਚ ਬੈਠ ਕੇ ਆਖਿਆ ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਤੁਧ ਬਿਨ ਰੋਗ ਰਜਾਈਆਂ ਦਾ ਓਢਣ ਨਾਗ ਨਿਵਾਸਾਂ ਦਾ ਰਹਿਣਾ, ਸ਼ੂਲ ਸੁਰਾਹੀ ਖੰਜਰ ਪਿਆਲਾ ਬੇਗਮ ਬੰਦਿਆਂ ਦਾ ਸਹਿਣਾ, ਯਾਰੜੇ ਦਾ ਸਾਨੂੰ ਸੱਥਰ ਚੰਗਾ ਭੱਠ ਖੇੜਿਆਂ ਦਾ ਰਹਿਣਾ। ਬਹਿ ਕੇ ਜੰਗਲ ਬੇਲਿਆਂ ਦੇ ਵਿੱਚ ਹਾਲ ਮੁਰੀਦਾਂ ਦਾ ਗਾਇਆ ਤੇ ਗਾਇਆ ਕਿੱਦਾਂ? ਖਾਤਰ ਹਿੰਦੂਆਂ ਦੀ ਨੌਵੇਂ ਪਾਤਸ਼ਾਹ ਨੂੰ ਦਿੱਲੀ ਵੱਲ ਘਲਾਇਆ ਤੇ ਘਲਾਇਆ ਕਿੱਦਾਂ? ਕਿਵੇਂ? ਕਿਉਂਕਿ ਛੋਟੀ ਉਮਰ ਸੀ ਨਾ, 8.75 ਸਾਲ ਦੀ ਉਮਰ ਤੇ ਸਮਾਂ ਬਣਿਆ ਤੇ ਆਪਣੇ ਬਾਪ ਨੂੰ ਨੌਵੇਂ ਨਾਨਕ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਗੁਰਦੇਵ ਪਿਤਾ ਨੂੰ ਆਪ ਜੀ ਨੇ ਆਪਣੇ ਹੱਥੀਂ ਤੋਰਿਆ। ਇਹ ਕਿਵੇਂ ਹੋ ਗਿਆ ਦਾਤਾ? ਇਹ ਵੀ ਕੋਈ ਕੌਤਕਾਂ ਤੋਂ ਘੱਟ ਨਹੀਂ। ਮਾਧੋ ਦਾਸ ਨੂੰ ਬੰਦਾ ਬਣਾਇਆ ਤੇ ਬਣਾਇਆ ਕਿੱਦਾਂ ਦਾਤਾ? ਇਹ ਵੀ ਕੋਈ ਰਹਿਮਤ ਜਾਣਾ, 1.25 ਲੱਖ ਨਾਲ ਇੱਕ ਲੜਾਇਆ ਤੇ ਲੜਾਇਆ ਕਿੱਦਾਂ? ਲੱਖਾਂ ਖੜੇ ਵੈਰੀਆਂ ਦੇ ਸਾਹਮਣੇ ਬਾਬਾ ਅਜੀਤ ਤੇ ਜੁਝਾਰ ਘਲਾਇਆ ਤੇ ਘਲਾਇਆ ਕਿੱਦਾਂ? ਸੱਚੇ ਪਾਤਸ਼ਾਹ, ਘਰ ਵਿੱਚ ਇੱਕ ਜੀ ਮਰਿਆ ਸੋਗ ਪੈ ਜਾਏ ਦਾਤਿਆ, ਘਰ ਦੇ ਵਿੱਚ ਪਰਿਵਾਰ ਦੇ ਵਿੱਚੋਂ ਇੱਕ ਜੀ ਵੀ ਕਿਤੇ ਚਲਾ ਜਾਏ ਨਾ, ਸੋਗ ਪੈ ਜਾਂਦਾ ਹੈ।
ਜੀ ਬਾਈ।
ਪਰਿਵਾਰ ਧਾਹਾਂ ਮਾਰ ਕੇ ਰੋਂਦਾ ਹੈ ਵੀ ਸਾਡਾ ਪਰਿਵਾਰ ਦਾ ਜੀ ਚਲਾ ਗਿਆ, ਸਾਡਾ ਘਰ ਸੁੰਨਾ ਕਰ ਗਿਆ। ਦਾਤਿਆ, ਕਿੱਥੇ ਦੇਣਾ ਦੇਵਾਂਗੇ ਤੇਰਾ, ਕਿੱਥੇ ਕਰਜ਼ ਉਤਾਰਾਂਗੇ ਤੇਰਾ? ਕਿਉਂਕਿ ਘਰ ਵਿੱਚ ਇੱਕ ਜੀ ਮਰਿਆ ਸੋਗ ਪੈ ਜਾਏ, ਚੀਮਾ ਆਖੇ ਸਰਬੰਸ ਲੁਟਾਇਆ ਤੇ ਲੁਟਾਇਆ ਕਿੱਦਾਂ? ਇਹ